ਰੱਖ ਦਿੱਤੇ ਮੇਰੇ ਅਰਮਾਨ ਰੋਲ ਕੇ। ਨਿੰਬੂ ਵਾਂਗੂ ਪਰੇ ਸੁੱਟ ਤਾਣ ਝੋੜ ਕੇ। ਖੱਟਿਆ ਕੀ ਹੁਕਮ ਪਿਤਾ ਦਾ ਮੋੜ ਕੇ, ਨਿੰਬੂ ਵਾਂਗੂ ਪਰੇ ਸੁੱਟ ਤਾਣ ਝੋੜ ਕੇ।
ਗੱਲਾਂ ਇਹੋ ਕੌੜੀਆਂ ਸੁਣਾਵੇ ਬੋਲ ਕੇ, ਗੱਲਾਂ ਇਹੋ ਕੌੜੀਆਂ ਸੁਣਾਵੇ ਬੋਲ ਕੇ, ਰੱਖ ਦਿੱਤੇ ਮੇਰੇ ਅਰਮਾਨ ਰੋਲ ਕੇ, ਰੱਖ ਦਿੱਤੇ ਮੇਰੇ ਅਰਮਾਨ ਰੋਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪ੍ਰੋਗਰਾਮ ਸੰਤ ਬਾਬਾ ਨਿਧਾਨ ਸਿੰਘ ਜੀ ਦੀ ਸਾਲਾਨਾ ਬਰਸੀ, 105ਵੀਂ ਸਾਲਾਨਾ ਬਰਸੀ, ਸਮੂਹ ਸੰਗਤ ਰਲ ਮਿਲ ਕੇ, ਨਗਰ ਨਿਵਾਸੀ, ਸਾਰੀਆਂ ਸੰਗਤਾਂ ਔਰ ਪ੍ਰਦੇਸ਼ ਦੀਆਂ, ਦੇਸ਼ ਦੀਆਂ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਹਨ। ਸੰਗਤਾਂ ਇਹ ਪੂਰਨ ਸਹਿਯੋਗ ਦੇ ਨਾਲ, ਇਹ ਨਗਰ ਨਿਵਾਸੀਆਂ ਸੰਗਤਾਂ ਜੋ ਹੈ, ਪੂਰਨ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਹੁਣ ਇਹ ਜੋ ਇਮਾਰਤ ਬਣ ਰਹੀ ਹੈ, ਇਹ ਇਮਾਰਤ ਦਾ ਸਾਰਾ ਜੋ ਕਾਰਜ ਹੈ, ਉਹ ਵੀ ਸਮੂਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬਣ ਰਿਹਾ ਹੈ। ਸਾਲਾਨਾ ਬਰਸੀ ਹਰ ਇੱਕ ਸਾਲ ਵਿੱਚ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਮੂਹ ਸੰਗਤਾਂ ਰਲ ਮਿਲ ਕੇ ਸਹਿਯੋਗ ਦੇ ਕੇ, ਮਾਇਆ ਨਾਲ, ਤਨ, ਮਨ, ਧਨ ਦੇ ਨਾਲ, ਸਹਿਯੋਗ ਦੇ ਨਾਲ ਇਹ ਸਮੂਹ ਸੰਗਤਾਂ ਇਹ ਪ੍ਰੋਗਰਾਮ, ਇਹ ਬਰਸੀ ਮਨਾਉਂਦੀਆਂ ਹਨ। ਸੰਗਤਾਂ ਬੜੇ ਉਤਸ਼ਾਹ ਨਾਲ ਇਹ ਪ੍ਰੋਗਰਾਮ ਮਨਾਉਂਦੀਆਂ ਹਨ।
NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
NRI ਭਰਾਵਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਕਹਿ ਦਈਏ ਵੀ ਕੁਛ ਇਹ ਪ੍ਰੋਗਰਾਮ ਕਰਨਾ ਬਹੁਤ ਫਿੱਕਾ ਹੋ ਸਕਦਾ ਹੈ। ਸਭ ਤੋਂ ਵੱਡਾ ਸਹਿਯੋਗ NRI ਭਰਾਵਾਂ ਦਾ ਹੁੰਦਾ ਹੈ, ਜੋ ਦੂਰ ਦੁਰਾਡੇ ਦੇ ਪ੍ਰਦੇਸ਼ ਵਿੱਚ ਰਹਿੰਦੇ ਹੋਏ ਵੀ ਆਪਣੇ ਨਗਰ ਦੇ ਨਾਲ ਜੁੜੇ ਹੈ, ਮਹਾਂਪੁਰਸ਼ਾਂ ਦੇ ਨਾਲ ਅਥਾਹ ਪ੍ਰੇਮ ਪਿਆਰ ਹੈ ਉਸ ਸਥਾਨ ਦੇ ਨਾਲ। ਉਹ ਬੜੇ ਉਤਸ਼ਾਹ ਦੇ ਨਾਲ ਇਹ ਸੰਗਤਾਂ ਇਹ ਸੇਵਾ ਕਰਦੀਆਂ ਹਨ, ਮਾਇਆ ਭੇਜਦੀਆਂ ਹਨ। ਜਿਨ੍ਹਾਂ ਕੋਲ ਟਾਈਮ ਹੋਵੇ, ਸਮੇਂ-ਸਮੇਂ ਪਹੁੰਚਦੀਆਂ ਵੀ ਹਨ ਬੜੇ ਦੂਰ ਦੁਰਾਡੇ ਤੋਂ ਸੰਗਤਾਂ।
ਬਾਬਾ ਜੀ, ਮੇਲੇ ਦੀ ਗੱਲ ਕਰੀਏ ਤੇ ਕਿੰਨੇ ਸਾਲਾਂ ਤੋਂ ਮੇਲਾ ਚੱਲਦਾ ਆ ਰਿਹਾ ਹੈ, ਕਿਹੜੀ ਜਗ੍ਹਾ ਹੈ ਤੇ ਕਿਹੜਾ ਜ਼ਿਲ੍ਹਾ ਲੱਗਦਾ ਹੈ?
ਇਹ 105 ਸਾਲਵੀਂ ਸਾਲਾਨਾ ਬਰਸੀ ਮਨਾ ਰਹੇ ਹਾਂ ਸਮੂਹ ਸੰਗਤਾਂ। ਇਹ 105 ਸਾਲ ਹੀ ਹੋ ਗਏ ਹਨ, ਸ਼ੁਰੂ ਤੋਂ ਲੈ ਕੇ ਹੁਣ ਤੱਕ 105 ਸਾਲ ਸਮਝੋ ਇਹਨਾਂ ਬਰਸੀ ਮਨਾਉਂਦੇ ਨੂੰ ਹੋ ਗਏ ਹਨ। ਪਿੰਡ ਹੇਲਰਾਂ ਵਿਖੇ ਸੰਗਤਾਂ ਦੀ ਇਹ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਪ੍ਰੋਗਰਾਮ।
ਜ਼ਿਲ੍ਹਾ ਜਲੰਧਰ।
ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ?
ਸੰਗਤਾਂ ਉਪਰਾਲੇ ਕਰਦੀਆਂ ਹਨ, ਗੁਰੂ ਕੇ ਲੰਗਰਾਂ ਦੀ ਸੇਵਾਵਾਂ ਹਰ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੀਆਂ ਹਨ ਤੇ ਸਾਡੇ ਪਿੰਡ ਦੇ ਪੂਰੇ ਸਹਿਯੋਗ ਦੇ ਨਾਲ ਇਹ ਕਾਰਜ ਹੁੰਦੇ ਹਨ।
ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਵਿੱਚ ਵੀ ਸੰਗਤਾਂ ਵੇਖ ਰਹੀਆਂ, ਵਿਦੇਸ਼ਾਂ ਵਿੱਚ ਵੀ, ਕੀ ਕਹਿਣਾ ਚਾਹੋਗੇ?
ਅਸੀਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੱਥੇ ਪਹੁੰਚ ਕੇ ਇਹ ਸੰਗਤਾਂ ਨੂੰ ਦੂਰ ਦਰਾਜ ਤੋਂ ਇਹ ਪ੍ਰੋਗਰਾਮ ਸਰਵਣ ਕਰਵਾਉਂਦੇ ਹਨ। ਅਸੀਂ ਬਹੁਤ ਬਹੁਤ ਚੈਨਲ ਦਾ ਸਹਿਯੋਗ ਮੰਗਦੇ ਹਾਂ ਔਰ ਬਹੁਤ ਬਹੁਤ ਧੰਨਵਾਦ ਜੀ ਆਇਆਂ ਕਰਦੇ ਹਾਂ।
ਮਿਹਰਬਾਨੀ।
ਬਰਸੀ ਮਨਾਈ ਜਾ ਰਹੀ ਹੈ ਤੁਹਾਡੇ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਮੂਹ ਪੰਚਾਇਤ ਵੱਲੋਂ ਸਾਰੀ ਸੰਗਤ ਨੂੰ ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਦੇ ਸੰਬੰਧ ਵਿੱਚ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।